ਗੁਰਦੁਆਰਾ ਕਮੇਟੀਆਂ ਦਾ ਕੰਮ ਹੁੰਦਾ ਸੀ ਪਿਛਲੀ ਕਮੇਟੀ ਨੇ 500 ਪ੍ਰਾਣੀ ਅਮਰਖ ਸ਼ਕਾਏ ਸੀ ਤੇ ਅਸੀਂ ਦੇਖੋ 700 ਸ਼ਕਾਤੇ ਇਹ ਤੇ ਹੁੰਦੀ ਸ਼ਾਬਾਸ਼ੀ ਗੁਰਦੁਆਰਿਆਂ ਦੀ ਸੇਵਾ ਲੈਣੀ ਤੇ ਕਮੇਟੀਆਂ ਚ ਕਰਦੀਆਂ ਕਿ ਨੇ ਜਦੋਂ ਅਸੀਂ ਗੁਰਦੁਆਰਿਆਂ ਚ ਜਾਂਦੇ ਹਾਂ ਉਹ ਕਹਿੰਦੀਆਂ ਪਿਛਲੀ ਕਮੇਟੀ ਨੇ ਦੇਖੋ ਦਵਾਰਾਂ ਦੇ ਟੈਲਾ ਲਾਇਆ ਸੀ ਅਸੀਂ ਲਾ ਕੇ ਪੱਥਰ ਲਾਤਾ ਕਮੇਟੀਆਂ ਕਹਿੰਦੀਆਂ ਨੇ ਪਿਛਲੀ ਕਮੇਟੀ 20 ਲੱਖ ਦੀ ਐਫਡੀ ਛੜ ਗਈ ਸੀ ਦੇਖੋ ਅਸੀਂ ਇਕੱਠੇ ਕਰਕੇ ਵੈਸੇ 50 ਲੱਖ ਦੀ ਐਫਡੀ ਕਰਾਤੀ ਆ ਉਹ ਕੀ ਕਰਨੀ ਆ ਤੁਹਾਡੀਆਂ ਐਫਡੀ ਆ ਜੇ ਸਾਡੀ ਕੌਮ ਦੇ ਬੱਚੇ ਕੇਵਲ ਫੀਸ ਪਿੱਛੇ ਪੜਨੋ ਰਹਿ ਗਏ ਮੈਂ ਬੇਨਤੀ ਪਿਛਲੀ ਵਾਰੀ ਵੀ ਕੀਤੀ ਸੀ ਗੁਰਦਾਰ ਅਸੀਸ ਗੰਧ ਸਾਹਿਬ ਤੋਂ ਵੀ ਆਪਣੀ ਕੌਮ ਦੇ ਬੱਚੇ ਪੜਾਓ ਐਜੂਕੇਸ਼ਨ ਦਾ ਜ਼ਮਾਨਾ ਹੈ ਜੇ ਸਾਡੀ ਕੌਮ ਪੜ੍ਹੇਗੀ ਵਧੇਗੀ ਫੁੱਲੇਗੀ ਤਾਂ ਅਸੀਂ ਪਰਫੁੱਲੇਤ ਹੋਵਾਂਗੇ ਜੇ ਬਿਊਰੋਕਰੇਸੀ ਵਿੱਚ ਸਾਡੇ ਬੱਚੇ ਜਾਣਗੇ ਪੋਲਿਟਿਕਸ ਦੇ ਵਿੱਚ ਬੱਚੇ ਜਾਣਗੇ ਟਾਈਕੂਨਸ ਬਣਨਗੇ ਬਿਜ਼ਨਸਮੈਨ ਬਣਨਗੇ ਤਾਂ ਸਾਡੀ ਚੜ੍ਹਦੀ ਕਲਾ ਹੋਣੀ ਹੈ ਇਦਾਂ ਨਹੀਂ ਹੋਣੀ ਮਗਰ ਕਿਸੇ ਨੇ ਕਿਸੇ ਨੇ ਨਹੀਂ ਗੱਲ ਸੁਣੀ ਇਹ ਤਾਂ ਮਲੇ ਸਾਡੀ ਨਲਾਈਕੀ ਹੋਈ ਨਗਰਗੀਦਨ ਫੇਰ ਨਿਕਲਿਆ 500 ਸਟਾਲ ਲੱਗੇ ਮਗਰ ਜਿਹੜੇ ਬੱਚੇ ਡੀਕਦੇ ਸੀ ਨਾ ਕਿ ਐ ਕਿ ਸਾਡੀ ਫੀਸ ਭਰਨ ਵਾਸਤੇ ਕੋਈ ਆਏਗਾ ਕੋਈ ਨਹੀਂ ਆਇਆ ਉਹ ਬੱਚੇ ਡੀਕਦੇ ਰਹਿ ਗਏ ਕੋਈ ਕਿਸੇ ਸਟਾਲ ਵਾਲੇ ਨੇ ਜਾ ਕੇ ਉਹਦੀ ਉਹਦੀ ਬਾਤ ਨਹੀਂ ਪੁੱਛੀ ਬਸ ਲੰਗਰ ਵੰਡਣ ਤੇ ਜਿਕੇਵਰ ਜੋਸ਼ ਆਈ ਰੱਖਿਆ ਇਹ ਸਾਡੀ ਨਲਾਈਕੀ ਆ ਇੱਥੇ ਗੁਰੂ ਸਾਹਿਬ ਖੁਸ਼ ਨਹੀਂ ਹੋਣਗੇ ਗੁਰੂ ਸਾਹਿਬਾਂ ਨੇ ਕਿਹਾ ਸੀਗਾ ਦਾਨ ਵੀ ਜੇ ਕਰਨਾ ਨਾ ਅਕਲੀ ਕੀ ਚਾਹ ਦਾਨ ਐਵੇਂ ਨਹੀਂ ਹਰੀ ਜਗ੍ਹਾ ਤੁਸੀਂ ਵੰਡੀ ਜਾਓ ਜੇ ਦਾਨ ਵੀ ਕਰਨਾ ਉਹਨਾਂ ਗੁਰਸਿੱਖਾਂ ਦੀ ਸੇਵਾ ਕਰਨਾ ਜਿਹੜੇ ਵਾਕਈ ਸਾਡੇ ਤੁਹਾਡੇ ਗਰੀਬ ਸਿੱਖ ਹੋਣਗੇ ਦਾਨ ਦਿਓ ਇਨਹੀ ਕੋ ਭਲੋ ਪਰ ਆਣ ਕੋ ਦਾਨ ਨਾ ਲਾਗਤ ਨੀ ਕੋ ਸੇਵ ਕਰੀ ਇਨਹੀ ਕੀ ਭਾਵਤ ਔਰ ਕੀ ਸੇਵ ਤੋਂ ਹੱਥ ਨਾ ਜੀ ਕੋ ਉਹ ਨਹੀਂ ਮੈਨੂੰ ਚੰਗੀ ਲੱਗਦੀ ਆਪਾਂ ਨਲਾਇਕ ਨ ਬਣੀਏ ਗੁਰੂ ਦੇ ਚੰਗੇ ਤੇ ਸੁਚੱਜੇ ਸਿੱਖ ਬਣੀਏ ਆਪਾਂ ਕੋਸ਼ਿਸ਼ ਕਰੀਏ ਹਰ ਇੱਕ ਸਿੱਖ ਔਰ ਸਿੱਖ ਕੌਮ ਬੜੀ ਸਿਆਣੀ ਆ ਬੜੀ ਬੜੀ ਸੂਝਵਾਨ ਸਿੱਖ ਕੌਮ ਐ ਮਗਰ ਆਪਾਂ ਅਵੇਸਲੇ ਕਿੱਥੇ ਹੋ ਗਏ ਕੀ ਚੀਜ਼ ਸਾਨੂੰ ਮਾਰ ਗਈ ਸਾਨੂੰ ਮਾਰ ਗਿਆ ਦਿਖਾਵਾ ਸਾਨੂੰ ਮਾਰ ਗਿਆ ਸੋਸ਼ਲ ਮੀਡੀਆ ਇਹ ਸਾਨੂੰ ਮਾਰ ਗਿਆ ਸਿੱਖ ਤਾਂ ਬੜਾ ਸਾਦਾ ਹੁੰਦਾ ਸੀ ਸਾਦਾ ਉਹਦਾ ਜੀਵਨ ਹੁੰਦਾ ਸੀ ਸਾਦਾ ਲਿਬਾਸ ਹੁੰਦਾ ਸੀ ਸਾਦਾ ਖਾਣਾ ਖਾਂਦਾ ਸੀ ਅੱਜ ਆਪਾਂ ਵਨਸਵਨ ਦੇ ਲੰਗਰ ਛਕਦੇ ਆ ਵਨਸਵਨ ਦੇ ਰੰਗ ਪਾਉਂਦੇ ਆ ਵਨਸਵਨੀਆਂ ਖੇਡਾਂ ਖੇਡਦੇ ਆ ਵਨਸਵਨੀਆਂ ਗੱਡੀਆਂ ਰੱਖਦੇ ਆ ਇਹ ਦਿਖਾਵਾ ਸਾਨੂੰ ਮਾਰ ਗਿਆ ਗੁਰੂ ਸਾਹਿਬ ਨੇ ਕਿਹਾ ਸੀ ਨਾਮ ਵੀ ਸੰਤੋਖ ਸੁਹਾਗਾ ਰੱਖ ਗਰੀਬੀ ਵੇਸ ਗਰੀਬੀ ਵੇਸ ਹੋਵੇ ਤੁਹਾਡਾ ਤੁਹਾਡਾ ਸਾਦਾ ਜੀਵਨ ਹੋਵੇ ਤਾਂ ਕਿ ਤੁਹਾਨੂੰ ਕੋਈ ਤ੍ਰਿਸ਼ਨਾ ਦੀ ਅੱਗ ਸਾੜ ਨਾ ਸਕੇ ਮਗਰ ਅਜ ਹੰਸហេਤ ਲੋਭ ਕੋਪ ਚਾਰੇ ਨਦੀਆਂ ਅੱਗ ਪਵੇ ਦੱਜੇ ਨਾਨਕਾ ਤਰੀ ਤਰੀਆ ਕਰਮੀ ਲਗ ਆਪਾਂ ਉਹਨਾਂ ਅੱਗ ਦੀਆਂ ਨਦੀਆਂ ਦੇ ਵਿੱਚ ਸੜ ਕੇ ਆਪਣੇ ਕੌਮ ਦਾ ਵੀ ਨੁਕਸਾਨ ਕਰ ਰਹੇ ਹਾਂ ਸਿੱਖ ਕੌਮ ਦੇ ਵਿੱਚ ਜਨਮ ਹੋ ਜਾਣਾ ਕੋਈ ਛੋਟੀ ਮੋਟੀ ਗੱਲ ਨਹੀਂ ਜਿਸ ਦਿਨ ਸਿੱਖ ਕੌਮ ਦੇ ਵਿੱਚ ਜਨਮ ਹੋ ਗਿਆ ਉਸ ਦਿਨ ਸਾਡੀ ਬਹੁਤ ਵੱਡੀ ਜ਼ਿੰਮੇਵਾਰੀ ਬਣ ਗਈ ਹੈ ਇਹ ਮਤ ਸਮਝ ਮੇ ਲੋ ਕਿ ਆਪਾਂ ਸਿੱਖ ਕੌਮ ਤੇ ਜਨਮ ਲੈ ਲਿਆ ਹਾਂ ਜੋ ਮਰਜੀ ਕਰੀ ਜਾਈਏ ਜੇ ਤੁਹਾਡੇ ਸਿਰ ਤੇ ਦਸਤਾਰ ਸਜ ਗਈ ਹੈ ਮੂੰਹ ਤੇ ਦਾੜਾ ਸੋਣਾ ਆ ਗਿਆ ਤੇ ਤੁਹਾਡੀ ਇੱਕ ਜ਼ਿੰਮੇਵਾਰੀ ਬਣ ਗਈ ਹੈ ਸਿੱਖ ਦਾ ਲਿਬਾਸ ਸਿੱਖ ਦਾ ਬਾਣਾ ਹੀ ਚੱਲਦਾ ਫਿਰਦਾ ਪ੍ਰਚਾਰਕ ਹੈ ਤੁਸੀਂ ਇਹ ਮਤ ਸਮਝ ਲੈਣਾ ਕਿ ਆਪਾਂ ਇਹ ਬਾਣਾ ਪਾ ਕੇ ਬਚ ਜਾਵਾਂਗੇ ਤੁਸੀਂ ਦਾਗੇ ਗਏ ਜੀ ਕੁਝ ਬੰਦੇ ਇੱਕ ਬਿਸ਼ਨੋਈ ਸਮਾਜ ਆ ਉਹ ਆਪਣੇ ਬੱਚੇ ਨੂੰ ਜਦੋਂ ਪੈਦਾ ਹੁੰਦਾ ਹੈ ਤੇ ਉੱਥੇ ਇੱਕ ਨਾ ਨਿਸ਼ਾਨ ਲਗਾ ਦਿੰਦੇ ਨੇ ਗਰਮ ਕਰਕੇ ਉਹ ਇਸ ਲਈ ਕਿ ਹੁਣ ਇਹ ਜਿਹੜਾ ਬੱਚਾ ਨਾ ਇਹਨੂੰ ਸਾਡਾ ਸਮਾਜ ਪਾਲੇਗਾ ਇਹ ਕਿਸੇ ਵੀ ਸਾਡੇ ਘਰ ਦੇ ਵਿੱਚ ਸਾਡੇ ਸਮਾਜ ਦੇ ਕਿਸੇ ਦੇ ਵੀ ਘਰ ਦੇ ਵਿੱਚ ਜਾ ਕੇ ਜੋ ਮਰਜ਼ੀ ਖਾ ਪੀ ਸਕਦਾ ਉਹਨੂੰ ਦਾਗ ਦਿੰਦੇ ਨੇ ਬਿੱ ਦਾਗ ਦਿੱਤਾ ਇਹ ਹੁਣ ਸਾਡੇ ਸਮਾਜ ਦਾ ਬੱਚਾ ਇਹਨੂੰ ਸਾਡਾ ਸਮਾਜ ਪਾਲੇਗਾ ਤੇ ਗੁਰਸਿੱਖੋ ਦੁਨੀਆ ਦੇ ਲੋਕੋ ਤੁਸੀਂ ਅਮਰ ਛੱਕੇ ਦਾਗੇ ਗਏ ਜੀ ਤੁਸੀਂ ਛੁਪ ਨਹੀਂ ਸਕਦੇ ਤੁਹਾਡਾ ਫਰਜ਼ ਬਣ ਗਿਆ ਆਪਣੀ ਕੌਮ ਦੀ ਸਵਾ ਕਰਨੀ ਤੁਸੀਂ ਗਾਤਰਾ ਪਾਇਆ ਤੁਹਾਡਾ ਫਰਜ਼ ਬਣ ਗਿਆ ਆਪਣੀ ਕੌਮ ਦੇ ਨਾਲ ਕਿਤੇ ਧੱਕਾ ਹੁੰਦਾ ਹੋਵੇ ਕਿਤੇ ਵਾਧਾ ਹੁੰਦਾ ਹੋਵੇ ਉੱਥੇ ਡਟ ਕੇ ਖੜੇ ਹੋਣਾ ਮਗਰ ਆਪਾਂ ਤੇ ਲੁਕੇ ਹੋਏ ਆ ਆਪਾਂ ਤੇ ਮਸ਼ਰੂਫ ਅਵੇਸਲੇ ਹੀ ਪਤਾ ਨਹੀਂ ਕਿੱਥੇ ਹੋਏ ਜਾਓ ਸਿਰ ਤੇ ਬੱਗ ਬੰਨੀ ਆ ਨਾ ਦੇ ਪਿੱਛੇ ਸਿੰਘ ਲੱਗਿਆ ਸਿਰ ਤੇ ਚੁੰਨੀ ਲਈ ਨਾ ਦੇ ਪਿੱਛੇ ਕੌਰ ਲੱਗਿਆ ਬਹੁਤ ਵੱਡੀ ਜ਼ਿੰਮੇਵਾਰੀ ਹੈ ਸਾਡੇ ਤੇ ਆਪਾਂ ਕੱਲਾ ਕੱਲਾ ਸਿੱਖ ਜ਼ਿੰਮੇਵਾਰੀ ਲਵੇ ਕੋਈ ਕਮੇਟੀ ਕੱਲੀ ਨਹੀਂ ਕਰ ਸਕਦੀ ਕੋਈ ਮੈਂ ਕੱਲਾ ਨਹੀਂ ਕੋਈ ਵੀ ਨਹੀਂ ਕੱਲਾ ਨਹੀਂ ਕੋਈ ਕਰ ਸਕਦਾ ਹਰ ਸਿੱਖ ਇਸ ਗੱਲ ਦੀ ਜ਼ਿੰਮੇਵਾਰੀ ਲਵੇ ਤੁਸੀਂ ਬੜੇ ਸਿਆਣੇ ਹੋ ਬੜੇ ਸੂਝਮਾਨ ਹੋ ਗੁਰੂ ਗੋਬਿੰਦ ਸਿੰਘ ਮਹਾਰਾਜ ਤੁਹਾਡੇ ਸਿਰ ਤੇ ਹੱਥ ਰੱਖਣਗੇ ਆਪਾਂ ਦੁਨੀਆ ਦੇ ਦੂਜੇ ਜੂਸ ਬਣ ਸਕਦੇ ਹਾਂ ਆਪਾਂ ਸਾਡੀ ਕੌਮ ਜੇ ਸ਼ਹਾਦਤਾਂ ਦੀ ਗੱਲ ਕਰੀਏ ਤੇ ਲੰਬੀ ਲਿਸਟ ਬਣੀ ਹੋਈ ਹੈ ਸਾਡੇ ਕੋਲ ਕਿੰਨੇ ਆ ਦੀ ਸ਼ਹਾਦਤਾਂ ਹੋਈਆਂ ਔਰ ਜੀ ਉਸ ਦੀ ਦੇਖ ਲਓ ਇੱਕ ਸ਼ਹਾਦਤ ਹੋਈ ਦੁਨੀਆ ਤੇ ਅੱਜ ਕਬਜ਼ਾ ਕਰ ਸਕਦੇ ਨੇ ਇੰਨੇ ਕੁਆਲੀਫਾਈਡ ਨੇ ਕਿਉਂ ਕੇਵਲ ਉਹਨਾਂ ਨੇ ਐਜੂਕੇਸ਼ਨ ਤੇ ਟਾਈਮ ਲਾਇਆ ਐਜੂਕੇਸ਼ਨ ਤੇ নো ਇੰਪੋਰਟੈਂਸ ਦਿੱਤੀ ਆਪਾਂ ਹੱਥ ਜੋੜ ਜੋੜ ਕੇ ਕਹਿ ਰਹੇ ਹਾਂ ਕਿ ਆਪਣੇ ਬੱਚਿਆਂ ਨੂੰ ਪੜhaiਏ ਬੜੇ ਸਾਰੇ ਮੈਨੂੰ ਬਾਹਰ ਵੀ ਮਿਲੇ ਸੀ ਬੱਚੇ ਕਿ ਵੀਜੀ ਤੁਸੀਂ ਪਿਛਲੇ ਵਾਰੀ ਅਨਾਉਂਸ ਕੀਤਾ ਸੀ ਫੀਸ ਭਰਵਾ ਦਿਓ ਸਾਡੀ ਬੱਚੇ ਇੰਟੈਲੀਜੈਂਟ ਨੇ ਇੰਟੈਲੀਜੈਂਟ ਬੱਚਿਆਂ ਦੇ ਜਿਨ੍ਹਾਂ ਦੇ ਅੱਛੇ ਮਾਰਕਸ ਨੇ ਜ਼ਰੂਰਤਮੰਦ ਨੇ ਘਰ ਤੋਂ ਲੱਭ ਲੱਭ ਕੇ ਉਹਨਾਂ ਦੀ ਫੀਸ ਭਰੋ ਜਿਹੜੇ ਨਿਕੰਮੇ ਨੇ ਨਾ ਬਿਲਕੁਲ ਨਾ ਭਰੋ ਜਿਹੜੇ ਆਪ ਕੰਮ ਕਰਦੇ ਨਹੀਂ ਸਾਡੇ ਬੱਚਿਆਂ ਦੀ ਫੀਸ ਭਰ ਦਿਓ ਬਿਲਕੁਲ ਨਾ ਭਰੋ ਜਿਹੜੇ ਜ਼ਰੂਰਤਮੰਦ ਨੇ ਉਹਨਾਂ ਦੀ ਜ਼ਰੂਰ ਫੀਸ ਭਰੋ ਉਹਨਾਂ ਬੱਚਾ ਨੂੰ ਜ਼ਰੂਰ ਅੱਗੇ ਲੈ ਕੇ ਆ ਉਹਨਾਂ ਨੂੰ ਸਪੋਰਟ ਕਰੋ ਮੋਰਲ ਸਪੋਰਟ ਕਰੋ ਫਾਈਨੈਂਸ਼ੀਅਲ ਸਪੋਰਟ ਕਰੋ ਉਹਨਾਂ ਨੂੰ ਸਪான்ਸਰ ਕਰੋ ਉਹ ਬੱਚੇ ਸਾਡੀ ਕੌਮ ਦਾ ਨਾਮ ਰੋਸ਼ਨ ਕਰਨਗੇ ਜਿਹੜਾ ਜ਼ਰੂਰਤਮੰਦ ਹੁੰਦਾ ਨਾ ਉਹਦੀ ਜਦੋਂ ਆਪਾਂ ਸੈਲਪ ਕਰ ਦਿੰਦੇ ਆ ਨਾ ਉਹ ਕੌਮ ਦੇ ਵਾਸਤੇ ਕੰਮ ਕਰੇਗਾ ਤੁਹਾਡਾ ਦੇਣਦਾਰ ਹੋ ਗਿਆ ਤੁਹਾਡਾ ਕਰਜ਼ਦਾਰ ਹੋ ਗਿਆ ਮਿਆਸ ਕਰਦਾ ਮੇਰੀ ਗੱਲ ਜੇ ਕਿਸ ਨੂੰ ਬੁਰੀ ਲੱਗੀ ਹੋਵੇ ਤੇ ਮੈਂ ਹੱਥ ਜੋੜ ਕੇ ਮਾਫੀ ਮੰਗਦਾ ਮਗਰ ਇਹ ਸਚਾਈ ਹੈ ਜਿਹੜੀ ਮੈਂ ਬਿਆਨ ਕੀਤੀ ਹੈ ਸਾਡੇ ਕੋਲ ਰੋਜ਼ ਇਹੋ ਜਿਹੀ ਐਪਲੀਕੇਸ਼ਨਾਂ ਆਉਂਦੀਆਂ ਨੇ ਗੁਰਦੁਆਰੇ ਸਜਾਓ ਗੁਰਦੁਆਰਿਆਂ ਤੇ ਖੂਬ ਖਰਚਾ ਕਰੋ ਮਗਰ ਕੋਸ਼ਿਸ਼ ਕਰੋ ਤੁਹਾਡੇ ਇਲਾਕੇ ਦੇ ਵਿੱਚ ਕੋਈ ਵੀ ਬੱਚਾ ਐਸਾ ਰਹਿ ਨਾ ਜਾਵੇ ਐਟਕੇ ਬੱਚੇ ਵੇਟ ਕਰਦੇ ਰਹੇ ਸਕੂਲਾਂ ਦੇ ਵਿੱਚ ਕੋਈ ਨਹੀਂ ਗਿਆ ਮੈਂ ਕੋਸ਼ਿਸ਼ ਕਰੂੰਗਾ ਜੋ ਮੇਰੇ ਮੈਂ ਪ੍ਰਧਾਨ ਹਰਮੀਤ ਸਿੰਘ ਜੀ ਕਾਲਕਾ ਜਨਰਲ ਸਕੱਤਰ ਜਗਦੀਪ ਸਿੰਘ ਜੀ ਕਾਲੋਂ ਉਹਨਾਂ ਨਾਲ ਸਲਾਹ ਕਰਾਂਗੇ ਇੱਕ ਸੌਫਟਵੇਅਰ ਬਣਾ ਦੰਨੇ ਆ ਉਹ ਸੌਫਟਵੇਅਰ ਦੇ ਵਿੱਚ ਜ਼ਰੂਰਤਮੰਦ ਬੱਚਿਆਂ ਨੂੰ ਚੜਾ ਦਿਆਂਗੇ ਉਹਨੂੰ ਸਕੂਲਾਂ ਦੇ ਨਾਲ ਡਾਇਰੈਕਟ ਕਨੈਕਟ ਕਰ ਦਿਆਂਗੇ ਜੇ ਕਿਸੇ ਦਾ ਦਿਲ ਕਰੇ ਕਿ ਹਾਂ ਅੱਜ ਆਪਣੀ ਆਪਣੀ ਮਾਇਆ ਲਿਖੇ ਲਾਉਣੀ ਹੈ ਤੇ ਉਸ ਸੌਫਟਵੇਅਰ ਤੇ ਜਾ ਕੇ ਤੁਸੀਂ ਬੱਚਿਆਂ ਦੀ ਸਪੋਰਟ ਕਰੋ ਜਾ ਕੇ ਬੱਚੇ ਵਧਣ ਫੁੱਲਣ ਸਾਡੀ ਕੌਮ ਵਧੇ ਫੁੱਲੇ ਗੁਰੂ ਸਾਹਿਬਾ ਦੀ ਸਾਨੂੰ ਖੁਸ਼ੀ ਮਿਲੇ